ਆ ਸਾਡੇ ਗੁਰੂ ਘਰਾਂ ਦੇ ਵਿੱਚ ਅਸੀਂ ਆਜ਼ਾਦੀ ਨਾਲ ਜਾਂਦੇ ਹਾਂ, ਦਰਸ਼ਨ ਕਰਦੇ ਹਾਂ, ਲੰਗਰ ਛਕਦੇ ਹਾਂ। ਗੁਰਮੁਖੋ, ਇਹ ਕੁਝ ਵੀ ਨਹੀਂ ਸੀ ਹੋਣਾ ਜੇ ਉਹ ਸਿੰਘ ਸ਼ਹੀਦ ਨਾ ਹੁੰਦੇ। ਤਾਈਓ ਫਿਰ ਉਦੋਂ ਸ਼ਹੀਦਾਂ ਦੀ ਦੇ ਪ੍ਰਬੰਧ ਅਸੀਂ ਕਰਾਂਗੇ। ਐਡੀ ਐਡੀ ਕਮਾਈ ਵਾਲੇ ਗੁਰਸਿੱਖ। ਆਓ ਇੱਕ ਵਾਰੀ ਆਪਾਂ ਵੀ ਮਹਾਰਾਜ ਨੂੰ ਕਹੀਏ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇੰਨਾ ਪਿਆਰ ਆ ਗੁਰੂ ਨਾਲ। ਘਰੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲੈ ਕੇ ਆਈ ਤੇ ਗੁਰਦੁਆਰੇ ਅਰਦਾਸ ਹੋਣ ਲੱਗੀ। ਸਾਧ ਸੰਗਤ, ਗ੍ਰੰਥੀ ਸਿੰਘ ਅਰਦਾਸ ਕਰਨ ਲੱਗਾ। ਉਹ ਕਹਿੰਦੀ, ਨਹੀਂ ਵੀਰਾ, ਤੂੰ ਨਹੀਂ ਅਰਦਾਸ ਕਰਨੀ, ਅਰਦਾਸ ਮੈਂ ਆਪ ਕਰਾਂਗੀ। ਮੈਂ ਆਪਣੇ ਪੁੱਤਾਂ ਦੀ ਅਰਦਾਸ ਨਹੀਂ ਕਰਨੀ। ਕਹਿੰਦੀ ਉਹ ਤੇ ਲਿਖ, ਮੈਂ ਤੇ ਬਾਜਾਂ ਵਾਲੇ ਨੂੰ ਇਹ ਅਰਦਾਸ ਕਰਨੀ, ਸੱਚੇ ਪਾਤਸ਼ਾਹ, ਇਹੋ ਜਿਹੀਆਂ ਮਾਵਾਂ ਭੇਜਦੇ ਰੱਖਾਂ ਦੇ ਜਨਮ ਕਿਉਂ ਨਹੀਂ ਹੋ ਰਹੇ? ਬੜੀ ਬੜੀ ਕਮਾਈ ਵਾਲੇ ਗੁਰਸਿੱਖ ਸੀ ਪਹਿਲੇ, ਅੱਜ ਕਿਉਂ ਨਹੀਂ ਬਾਬਾ ਦੀਪ ਸਿੰਘ ਵਰਗੇ ਗੁਰਸਿੱਖ ਜਨਮ ਲੈ ਰਹੇ? ਆਪਾਂ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਪਤਾ ਉਹਦਾ ਕਾਰਨ ਕੀ ਹੈ? ਉਹੋ ਜੀ ਕੁੱਖ ਨਹੀਂ ਮਿਲਦੀ ਬਾਬਾ ਦੀਪ ਸਿੰਘ ਜੀ ਵਰਗੇ। ਕੁੱਖ ਵੀ ਤਾਂ ਚਾਹੀਦੀ ਹੈ ਨਾ, ਮਾਂ ਦਾ ਜੀਵਨ ਵੀ ਤਾਂ ਏਡਾ ਵੱਡਾ ਚਾਹੀਦਾ, ਤਾਂ ਜਾ ਕੇ ਜਨਮ ਹੋਏਗਾ। ਉਹ ਕਹਿੰਦੀ, ਮੈਂ ਅਰਦਾਸ ਕਰਨ ਲੱਗੀ ਆ ਬਾਜਾਂ ਵਾਲੇ। ਵੱਡਾ ਸਾਡਾ ਇਤਿਹਾਸ ਹੈ, ਇੰਨੇ ਇੰਨੇ ਮਹਾਨ ਗੁਰਸਿੱਖਾਂ ਦੇ ਜਨਮ ਨੇ। ਔਰ ਉਹ ਕਹਿੰਦੇ ਸੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਏ। ਨਨਕਾਣਾ ਸਾਹਿਬ ਦੇ ਕਹਿੰਦਾ, ਹਾਂ ਮਾਤਾ, ਖਬਰ ਤੇਰੇ ਵਾਸਤੇ ਮਾੜੀ ਆ। ਕਹਿੰਦੀ ਕੀ? ਕਹਿੰਦਾ, ਤੇਰੇ ਦੋਵੇਂ ਪੁੱਤ ਜਿਹੜੇ ਆ ਨਨਕਾਣੇ ਦੇ ਮੋਰਚੇ 'ਚ ਸ਼ਹੀਦ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਇਹਨਾਂ ਦੇ ਪ੍ਰਕਾਸ਼ ਬੰਧ ਦੇ ਵਿੱਚ ਮਹੱਲਾ ਹਰਗੋਬਿੰਦ ਐਵੀਨਿਊ, ਸ਼ੇਰਸ਼ਾਹ ਸੂਰੀ ਰੋਡ, ਛੇਹਰਟਾ ਦੀ ਸਮੂਹ ਸੰਗਤਾਂ ਨੇ ਦੂਸਰਾ ਮਹਾਨ ਕੀਰਤਨ ਦਰਬਾਰ ਸਰਬੱਤ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾ ਰਹੀਆਂ ਨੇ, ਜਿਹਦੇ ਵਿੱਚ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ ਨੇ। ਉਪਰੰਤ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੋਂ ਕੀਰਤਨ ਜਥਾ ਨੇ ਕੀਰਤਨ ਕੀਤਾ ਹੈ। ਉਪਰੰਤ ਭਾਈ ਸਾਹਿਬ ਭਾਈ ਵਿਸ਼ਾਲ ਸਿੰਘ ਜੀ ਕਥਾਵਾਚਕ, ਉਹ ਆਪਣੇ ਮਨੋਹਰ ਔਰ ਬੇਸ਼ਕੀਮਤੀ ਵਿਚਾਰਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਉਹਨਾਂ ਤੋਂ ਉਪਰੰਤ ਭਾਈ ਬਲਬੀਰ ਸਿੰਘ ਪਾਰਸ, ਸਿੱਖ ਕੌਮ ਦਾ ਚੜ੍ਹਦੀ ਕਲਾ ਦਾ ਜਥਾ, ਉਹ ਸੰਗਤਾਂ ਨੂੰ ਸੰਬੋਧਨ ਕਰੇਗਾ ਔਰ ਉਸ ਤੋਂ ਬਾਅਦ ਵਿੱਚ ਸਿੱਖ ਸੰਗਤਾਂ ਦੇ ਨਾਲ ਸਿੱਖ ਪ੍ਰਚਾਰਕ ਢਾਡੀ ਜਥੇ ਨੇ ਬਾਬਾ ਦੀਪ ਸਿੰਘ ਜੀ ਬਾਰੇ, ਉਹਨਾਂ ਦੇ ਸਿੱਖ ਇਤਿਹਾਸ ਬਾਰੇ ਔਰ ਬਾਬਾ ਦੀਪ ਸਿੰਘ ਦੀ ਜੀਵਨੀ ਬਾਰੇ ਸੰਗਤਾਂ ਨੂੰ ਚਾਨਣਾ ਪਾਇਆ। ਔਰ ਇਹ ਜੋ ਸਮਾਗਮ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਐਤਕੀ ਦੂਸਰਾ ਮਹਾਨ ਕੀਰਤਨ ਦਰਬਾਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਵੀਰਾਂ ਨੇ, ਨੌਜਵਾਨ ਵੀਰਾਂ ਨੇ ਮਿਲ ਕੇ ਇਕੱਤਰ ਹੋ ਕੇ ਇਹ ਜੋ ਕੀਰਤਨ ਦਰਬਾਰ ਸਭੂ ਸੰਗਤਾਂ ਦੇ ਸਹਿਯੋਗ ਨਾਲ ਕਰਵਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।